ਇਹਦਾ ਮੈਂ ਸਵਾਗਤ ਕਰਦਾ ਜੀ, ਔਰ ਮੈਂ ਸਮਝਦਾ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਜਿਹੜਾ ਨੰਗਾ ਨਾਚ ਹੋਇਆ ਨਾ ਜਿਮਨੀ ਚੋਣ 'ਚ, ਪੁਲਿਸ ਤੰਤਰ, ਸ਼ਰਾਬ, ਪੈਸਾ, ਬੁਰਸ਼ਾਗਰਦੀ, ਇਹਦੇ ਤੇ ਸਖਤ ਕਾਰਵਾਈ ਕਰਨੀ ਚਾਹੀਦੀ। ਔਰ DGP Punjab police the basically is ad hoc officer, 3 ਸਾਲ ਹੋ ਗਏ, is not a regular post। ਔਰ ਜਿਹੜਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਐਸਐਸਪੀ ਸਸਪੈਂਡ ਕੀਤੀ ਰਵਜੋਤ ਕੌਰ, ਜਿਹੜਾ ਨਵਾਂ ਬੰਦਾ ਲਾਇਆ, ਉਹ ਰਵਜੋਤ ਕੌਰ ਨਾਲੋਂ ਵੀ ਦੋ ਕਦਮ ਜਾ ਕੇ ਉਹਨੇ ਇਲੈਕਸ਼ਨ ਨੂੰ ਹਾਈਜੈਕ ਕੀਤਾ, ਜਿਹੜੇ ਵੀ ਐਸਐਸਪੀ ਲਾਏ ਤਰਨ ਤਾਰਨ ਦੇ। ਸੋ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੋਂ ਅਸੀਂ ਇਹ ਤਵੱਕੋ ਕਰਦੇ ਹਾਂ ਕਿ ਜੇ ਤੁਸੀਂ ਚੋਣ ਪ੍ਰਣਾਲੀ ਨੂੰ ਸਾਫ਼ ਰੱਖਣਾ ਚਾਹੁੰਦੇ ਆ, ਖਾਸ ਤੌਰ ਤੇ ਪੰਜਾਬ 'ਚ, ਤਾਂ they must act firmly against the DGP, they must act firmly against the present SSP, ਜਿਹਨੇ ਰੈਂਡਮਲੀ ਮਤਲਬ ਐਫਆਈਆਰ ਵਿੱਚ 40, 50, 60 ਬੰਦਿਆਂ ਦੇ ਨਾਮ ਦਰਜ ਕਰਤੇ, 40, 50 ਬੰਦੇ ਅਰੈਸਟ ਕਰ ਲਏ। ਜਿਹੜਾ ਕੋਈ ਚੁਣ ਚੁਣ ਕੇ ਬੋਲੂਗਾ, ਉਹਨੂੰ ਫੜ ਕੇ ਉਸ ਅਣਪਛਾਤੀ ਐਫਆਈਆਰ 'ਚ ਪਾ ਦੇਣਗੇ। ਵੀ ਐਕਸਪੈਕਟ ਕਿ Election Commission of India will take very strong and stringent action against these officers.
Khaira ਸਾਹਿਬ, ਜਿਸ ਤਰ੍ਹਾਂ ਜਿਮਨੀ ਚੋਣ ਦੇ ਵਿੱਚ ਕਾਂਗਰਸ ਪਾਰਟੀ ਦੀ ਹਾਰ ਹੋਈ ਹੈ ਤੇ ਜ਼ਮਾਨਤਾਂ ਜ਼ਬਤ ਹੋਈਆਂ, ਆਪਣਾ ਰਾਜਾ ਵੜਿੰਗ ਸਾਹਿਬ ਜਿਹੜਾ ਬਿਆਨ ਹੋਇਆ ਦਿੱਤਾ ਗਿਆ ਸੀ ਬੂਟਾ ਸਿੰਘ ਦੇ ਖਿਲਾਫ, ਉਹਦਾ ਖਮਿਆਜਾ?
ਦੇਖੋ, ਗੱਲ ਇਹ ਆ ਕਿ ਇਹ ਜਿਹੜਾ ਕਾਂਗਰਸ ਦੀ ਉੱਥੇ ਗਤੀਵਿਧੀ ਸੀ ਜਾਂ ਕੋਈ ਸਟੇਟਮੈਂਟਸ ਆਈਆਂ, ਆਲਰੇਡੀ ਕਾਂਗਰਸ ਹਾਈ ਕਮਾਂਡ ਜਿਹੜੀ ਉਹ ਸੀਜ਼ਡ ਆਫ the matter ਹੈ। ਮੇਰਾ ਬਣਦਾ ਨਹੀਂਗਾ ਕਿ ਮੈਂ ਮੀਡੀਆ ਦੇ ਵਿੱਚ ਕਹਾਂ, ਪਰ ਮੈਂ ਇਹ ਜ਼ਰੂਰ ਕਹਿ ਸਕਦਾ ਵਾਂ ਕਿ ਇਸ ਇਲੈਕਸ਼ਨ ਦੇ ਰਿਜ਼ਲਟ ਤੋਂ ਕਾਂਗਰਸ ਨੂੰ ਹਤਾਸ਼ ਹੋਣ ਦੀ ਲੋੜ ਨਹੀਂ ਗੀ। ਇਹਦੇ ਬਹੁਤ ਸਾਰੇ ਉਦਾਹਰਨ ਦੇ ਸਕਦਾ ਮੈਂ। ਤੁਹਾਨੂੰ ਇੱਕ ਛੋਟਾ ਜਿਹਾ ਉਦਾਹਰਨ ਦੇ ਦਿੰਦਾ। ਅਗਰ ਰੂਲਿੰਗ ਪਾਰਟੀ ਸਮਝਦੀ ਕਿ ਅਸੀਂ ਜਿਮਨੀ ਚੋਣ ਜਿੱਤ ਕੇ ਸੈਮੀਫਾਈਨਲ ਜਿੱਤ ਗਏ, ਸਰਾਸਰ ਗਲਤ ਹੈ। ਯਾਦ ਕਰੋ 2016 ਦੀ ਜਿਮਨੀ ਚੋਣ, ਬਿਲਕੁਲ ਤਰਨਤਾਰਨ ਨਾਲ ਲੱਗਦੇ ਖਡੂਰ ਸਾਹਿਬ ਤੋਂ ਰਮਨਜੀਤ ਸਿੱਕੀ ਨੇ ਬੇਅਦਬੀਆਂ ਦੇ ਖਿਲਾਫ ਬਤੌਰ ਕਾਂਗਰਸ ਐਮਐਲਏ ਅਸਤੀਫਾ ਦੇ ਦਿੱਤਾ। ਉੱਥੇ ਜਿਮਨੀ ਚੋਣ ਹੁੰਦੀ ਆ, ਸ਼੍ਰੋਮਣੀ ਅਕਾਲੀ ਦਲ ਉਹ ਜਿਮਨੀ ਚੋਣ ਬੜੀ ਸ਼ਾਨ ਨਾਲ ਜਿੱਤਦੀ ਆ 2016 ਚ, ਤੇ 17 ਵਿੱਚ ਉਹਨਾਂ ਦੇ ਐਮਐਲਏ ਰਹਿ ਜਾਂਦੇ ਨੇ ਸਾਰੇ 14, 15। 2017 ਚ ਅਮਰਿੰਦਰ ਸਿੰਘ ਦਾ ਰਾਜ ਰਿਹਾ। ਆਮ ਆਦਮੀ ਪਾਰਟੀ ਸਾਰੀਆਂ ਜਿਮਨੀ ਚੋਣਾਂ 'ਚ ਤੀਜੇ ਚੌਥੇ ਨੰਬਰ ਤੇ ਆਈ, ਜ਼ਮਾਨਤਾਂ ਜ਼ਬਤ ਹੋਈਆਂ। ਉਹ ਇਲੈਕਸ਼ਨ ਜਨਰਲ ਹੁੰਦੀ ਆ 2022 ਚ ਤੇ ਉਦੋਂ 92 ਐਮਐਲਏ ਆ ਜਾਂਦੇ ਨੇ। ਇਸੇ ਤਰ੍ਹਾਂ ਦੀ ਇੱਕ ਇਲੈਕਸ਼ਨ ਤੁਹਾਡੇ ਲਾਗੇ ਇੱਥੇ ਤਲਵੰਡੀ ਸਾਬੋ ਹੋਈ ਜਿਮਨੀ ਚੋਣ, ਜਿਹਦੇ ਚ ਜੀਤ ਮੋਹਿੰਦਰ ਸਿੰਘ ਨੇ ਬਤੌਰ ਕਾਂਗਰਸ ਐਮਐਲਏ ਅਸਤੀਫਾ ਦਿੱਤਾ, ਅਕਾਲੀ ਦਲ ਦੀ ਸਰਕਾਰ ਵਿੱਚ ਲੜੇ ਔਰ ਬੜੀ ਵੱਡੀ ਮਾਰਜਨ ਨਾਲ ਜਿੱਤੇ, ਲੇਕਿਨ ਅਗਲੀ ਇਲੈਕਸ਼ਨ ਜਿਹੜੀ ਸੀਗਾ ਅਕਾਲੀ ਦਲ ਉੱਥੋਂ ਹਾਰ ਜਾਂਦਾ ਵਾ। ਸੋ ਇਸ ਕਰਕੇ ਜਿਮਨੀ ਚੋਣਾਂ ਇੱਕ ਪੁਲਿਸ ਦਾ ਇੱਕ ਤੰਤਰ, ਸਰਕਾਰੀ ਮਸ਼ੀਨਰੀ, ਸਾਰੇ ਸਰਕਾਰ ਦਾ ਇੱਕ ਥਾਂ ਤੇ ਆਣ ਕੇ ਬਹਿ ਜਾਣਾ, ਉਸ ਨਤੀਜੇ ਨੂੰ ਮੈਂ ਕਿਸੇ ਤਰ੍ਹਾਂ ਦਾ ਨਾ ਸੈਮੀਫਾਈਨਲ ਮੰਨਾਂ। ਮੈਂ ਕਾਂਗਰਸ ਦੇ ਕੇਡਰਸ, ਵਰਕਰਸ ਨੂੰ ਇਹੀ ਕਹੂੰਗਾ ਕਿ ਤਗੜੇ ਹੋ ਜਾਓ, ਆਪਾਂ ਇਲੈਕਸ਼ਨ ਲੜਨੀ ਆ ਔਰ 2027 ਵਿੱਚ ਕਾਂਗਰਸ ਪਾਰਟੀ ਸਰਕਾਰ ਬਣਾਵੇਗੀ। ਇਹ ਸਾਡਾ ਪੂਰਾ ਠੋਸ ਮੰਨਣਾ ਵਾ ਔਰ ਮੈਂ ਉਹ ਕਹੂੰਗਾ ਕਿ ਬਿਲਕੁਲ ਡੀਮੋਰਲਾਈਜ਼ ਨਹੀਂ ਹੋਣਾ, ਘਬਰਾਉਣਾ ਨਹੀਂਗਾ। ਔਰ ਇਦਾਂ ਦੀਆਂ ਕਈ ਤਰ੍ਹਾਂ ਦੇ ਛੋਟੇ ਮੋਟੇ ਅੜਿੱਕੇ ਰਾਹ ਦੇ ਵਿੱਚ ਆਉਂਦੇ, ਸਰਕਾਰਾਂ ਨਾਲ ਲੜਨਾ ਆਪਾਂ ਨੂੰ ਜਾਰੀ ਰੱਖਣਾ ਚਾਹੀਦਾ ਔਰ ਆਪਣੇ ਕੇਡਰਸ ਨੂੰ ਪ੍ਰੋਟੈਕਟ ਕਰਨਾ।